ਅਸੀਂ ਵੀ ਖਾਲਿਸਤਾਨ ਦਾ ਕੋਈ ਵਿਰੋਧ ਨਹੀਂ ਕਰਦੇ। ਅਸੀਂ ਇੱਕ ਟੇਬਲ ਟਾਕ ਦੇ ਵਿੱਚ ਵਿਸ਼ਵਾਸ ਕਰਦੇ ਹਾਂ ਬਈ ਆਪਾਂ ਪਹਿਲਾਂ ਤਾਂ ਲੋਕਾਂ ਦੇ ਸਾਡੇ ਤੇ ਇਸ ਗੱਲ ਦਾ ਤਾਂ ਭਰੋਸਾ ਹੋਵੇ ਨਾ ਵੀ ਜੋ ਅਸੀਂ ਉਹਨਾਂ ਦੀ ਗੱਲ ਕਰਾਂਗੇ, ਕਰ ਕੀਤਾ ਹੈ ਜਾਂ ਹਲੇ ਕਰਾਂਗੇ, ਉਹ ਠੀਕ ਕਰਾਂਗੇ। ਵੀ ਲੋਕਾਂ ਦੀ ਭਲਾਈ ਲਈ ਜੋ ਵੀ ਅਸੀਂ ਕਰਨਾ ਹੈ, ਉਹ ਭਲਾਈ ਲਈ ਕਰਨਾ ਹੈ। ਉਹਨਾਂ ਨੂੰ ਲੋਕਾਂ ਨੂੰ ਹੋਵੇ ਵੀ ਇਹ ਸਾਡਾ ਭਲਾ ਕਰਨਗੇ ਤਾਂ ਅਸੀਂ। ਹਲੇ ਤਾਂ ਸਾਡੇ ਕੋਲੇ ਸਿਰਫ ਪੰਜਾਬ ਦਾ ਮੁੱਦਾ ਹੈ ਵੀ ਪੰਜਾਬ 'ਚ ਜੋ ਨਸ਼ੇ ਚੱਲਦੇ ਹੈ, ਔਰ ਪਾਣੀਆਂ ਦਾ ਹੈ, ਬੰਦੀ ਸਿੰਘਾਂ ਦਾ ਹੈ, ਐਮਐਸਪੀ ਦਾ ਹੈ। ਫਿਲਹਾਲ ਤਾਂ ਸਾਡੇ ਮੇਰੇ ਸਾਡੇ ਮੁੱਦੇ ਤਾਂ ਇਹ ਹੈ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਖਾਲਿਸਤਾਨ ਦੇ ਮੁੱਦੇ ਤੇ ਐਮਪੀ ਭਾਈ sarbjit singh khalsa ਨੇ ਵੱਡਾ ਬਿਆਨ ਦਿੱਤਾ ਹੈ। ਨਾਲ ਹੀ ਦੋਸਤੋ, ਭਾਈ amritpal singh ਦੀ ਰਿਹਾਈ ਨੂੰ ਲੈ ਕੇ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅਤੇ ਸਿੱਖ ਕੌਮ ਦੇ ਮਸਲਿਆਂ ਨੂੰ ਲੈ ਕੇ ਜੋ ਉੱਨੀ ਅਗਸਤ ਨੂੰ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਵੱਡਾ ਪੰਥਕ ਇਕੱਠ ਰੱਖਿਆ ਗਿਆ ਹੈ, ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਉਹਨਾਂ ਨੇ ਆਪਣੇ ਵਿਚਾਰ ਰੱਖੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਅਸੀਂ ਵੀ ਖਾਲਿਸਤਾਨ ਦਾ ਕੋਈ ਵਿਰੋਧ ਨਹੀਂ ਕਰਦੇ। ਅਸੀਂ ਇੱਕ ਟੇਬਲ ਟਾਕ ਦੇ ਵਿੱਚ ਵਿਸ਼ਵਾਸ ਕਰਦੇ ਹਾਂ ਬਈ ਆਪਾਂ ਪਹਿਲਾਂ ਤਾਂ ਲੋਕਾਂ ਦੇ ਸਾਡੇ ਤੇ ਇਸ ਗੱਲ ਦਾ ਤਾਂ ਭਰੋਸਾ ਹੋਵੇ ਨਾ ਵੀ ਜੋ ਅਸੀਂ ਉਹਨਾਂ ਦੀ ਗੱਲ ਕਰਾਂਗੇ, ਕਰ ਕੀਤਾ ਹੈ ਜਾਂ ਹਲੇ ਕਰਾਂਗੇ, ਉਹ ਠੀਕ ਕਰਾਂਗੇ। ਵੀ ਲੋਕਾਂ ਦੀ ਭਲਾਈ ਲਈ ਜੋ ਵੀ ਅਸੀਂ ਕਰਨਾ ਹੈ, ਉਹ ਭਲਾਈ ਲਈ ਕਰਨਾ ਹੈ। ਉਹਨਾਂ ਨੂੰ ਲੋਕਾਂ ਨੂੰ ਹੋਵੇ ਵੀ ਇਹ ਸਾਡਾ ਭਲਾ ਕਰਨਗੇ ਤਾਂ ਅਸੀਂ। ਹਲੇ ਤਾਂ ਸਾਡੇ ਕੋਲੇ ਸਿਰਫ ਪੰਜਾਬ ਦਾ ਮੁੱਦਾ ਹੈ ਵੀ ਪੰਜਾਬ 'ਚ ਜੋ ਨਸ਼ੇ ਚੱਲਦੇ ਹੈ, ਔਰ ਪਾਣੀਆਂ ਦਾ ਹੈ, ਬੰਦੀ ਸਿੰਘਾਂ ਦਾ ਹੈ, ਐਮਐਸਪੀ ਦਾ ਹੈ। ਫਿਲਹਾਲ ਤਾਂ ਸਾਡੇ ਮੇਰੇ ਸਾਡੇ ਮੁੱਦੇ ਤਾਂ ਇਹ ਹੈ। ਅਸੀਂ ਤਾਂ ਜੀ, ਮੈਂ ਤੁਹਾਨੂੰ ਕਹੀ ਤਾਂ ਜਾਂਦਾ ਵੀ ਅਸੀਂ ਤਾਂ ਇੱਕ ਮਤਲਬ ਇੱਕ ਟੇਬਲ ਟਾਕ 'ਚ ਵਿਸ਼ਵਾਸ ਰੱਖਦੇ ਹਾਂ। ਪਹਿਲਾਂ ਅਸੀਂ ਇਹ ਚਾਹੁੰਦੇ ਹਾਂ ਜੀ, ਦੇਖੋ ਗੱਲ ਇਹ ਹੈ ਬਈ ਖਾਲਿਸਤਾਨ ਦਾ ਗੱਲ ਕਰਦੇ ਹਾਂ, ਹਨਾ, ਉਹਨਾਂ ਨੂੰ ਲੋਕ ਸਾਥ ਹੀ ਨਹੀਂ ਦਿੰਦੇ। ਜੇ ਉਹਨਾਂ ਨਾਲ ਲੋਕਾਂ ਦੀ ਸਹਿਮਤੀ ਹੋਵੇ ਫਿਰ ਵੋਟਾਂ 'ਚ ਨਾ ਜਿੱਤਣ। ਜਿਹੜਾ ਉਹਨਾਂ ਦਾ ਤਰੀਕਾ ਹੈ, ਉਹ ਤਰੀਕਾ ਗਲਤ ਹੈ ਅਪਰੋਚ ਕਰਨ ਦਾ। ਅਸੀਂ ਇਹ ਕਹਿੰਦੇ ਹਾਂ ਜੀ ਪਹਿਲਾਂ ਤਾਂ ਵੀ ਲੋਕਾਂ ਦਾ ਅਸੀਂ ਕੁਝ ਭਲਾ ਕਰੀਏ, ਸਵਾਰੀਏ, ਜਿਹੜੇ ਬੇਸਿਕ ਨੀਡਸ ਹੈ ਉਹ ਦਿੱਤੀਆਂ ਜਾਣ, ਉਹ ਪੂਰੀਆਂ ਕੀਤੀਆਂ ਜਾਣ। ਉਸ ਤੋਂ ਬਾਅਦ ਮਤਲਬ ਖਾਲਿਸਤਾਨ ਦਾ ਮੁੱਦਾ ਹੈ ਜਿਹੜਾ, ਉਹ ਟੇਬਲ ਟਾਕ ਦੇ ਥਰੂ ਹੋਵੇ। ਜਿਹੜੇ ਤੋਂ ਕਹਿੰਦੇ ਆ ਵੀ ਖਤਰਾ ਹੈ, ਉਹਨੂੰ ਤਾਂ ਲੋਕਾਂ ਨੇ ਦੋ ਲੱਖ ਵੋਟਾਂ ਨਾਲ ਜਿਤਾਤਾ ਸੰਗਤ ਨੇ। ਸਮਝਦੇ ਹੋ ਨਾ ਗੱਲ? ਲੋਕੀ ਤਾਂ ਉਹਨਾਂ ਦੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੇ ਆ, ਉਹਨਾਂ ਤੋਂ ਕਾਹਦਾ ਖਤਰਾ ਕਿਸੇ ਨੂੰ? ਅਸੀਂ ਇਹ ਬਾਬਾ ਬਕਾਲੇ ਵਾਲੀ ਕਾਨਫਰੰਸ ਰੱਖੀ ਹੈ, ਉਹਦੇ ਵਿੱਚ ਅਸੀਂ ਮਤਲਬ ਆਪਣਾ ਵਿਚਾਰ ਹੀ ਸਾਂਝੇ ਕਰਨੇ ਆ ਲੋਕਾਂ ਨਾਲ, ਸੰਗਤ ਨਾਲ, ਬਈ ਆਪਾਂ ਅੱਗੇ ਕੀ ਕਰੀਏ, ਅੱਗੇ ਵਾਲੀ ਰਣਨੀਤੀ ਕੀ ਹੋਊਗੀ। ਅਸੀਂ ਰਣਨੀਤੀ ਦਾ ਉਲੀਕਾਂਗੇ ਕੀ, ਉੱਥੇ ਅਸੀਂ ਲੋਕਾਂ ਨੂੰ ਸੁਨੇਹਾ ਦੇਵਾਂਗੇ, ਸੰਗਤ ਨੂੰ ਗਾਹਾਂ ਦਾ, ਵੀ ਆਪਾਂ ਕੀ ਕਰਨਾ ਹੈ। ਬੰਦੀ ਤਾਂ ਬਣਾਉਣੀ ਪੈਣੀ ਹੈ ਨਾ ਜੇ ਵਰਕ ਕਰਨਾ ਹੈ। ਹੁਣ ਤੁਸੀਂ ਕੀ ਕਹਿੰਦੇ ਹੋ ਵੀ ਮੈਂ ਬਾਦਲ ਪ੍ਰਕਾਸ਼ ਇਹਦੇ ਸੁਖਬੀਰ ਸਿੰਘ ਬਾਦਲ ਨਾਲ ਰਲ ਕੇ ਵਰਕ ਕਰਾਂ ਜਾਂ ਸਿਮਰਨਜੀਤ ਸਿੰਘ ਮਾਨ ਨਾਲ ਰਲ ਕੇ ਵਰਕ ਕਰਾਂ? ਜੇ ਤੁਸੀਂ ਕੰਮ ਕਰਨਾ ਹੈ ਅਸੀਂ ਤਾਂ ਸਾਨੂੰ ਤਾਂ ਜਥੇਬੰਦੀ ਤਾਂ ਬਣਾਉਣੀ ਪਊਗੀ ਨਾ ਕੋਈ, ਤਾਂ ਹੀ ਕੰਮ ਕਰਾਂਗੇ। ਇਹ ਤਾਂ ਸਾਂਝਾ ਪ੍ਰੋਗਰਾਮ ਹੈ ਸਾਡਾ ਉਹ ਉਹਨਾਂ ਨਾਲ, ਅੰਮ੍ਰਿਤਪਾਲ ਦੇ ਹੋਣਾ ਨਾਲ। ਪਾਰਟੀ ਵਾਲਾ ਤਾਂ ਸਾਡਾ ਆਪਣਾ ਇਕੱਲਿਆਂ ਦਾ ਮਤਲਬ ਹੋਊਗਾ, ਜਦੋਂ ਬਣਾਉਣੀ ਹੋਊਗੀ ਉਹਨਾਂ ਨੂੰ ਵੀ ਮਤਲਬ ਅਸੀਂ ਨਾਲ ਲੈ ਕੇ ਚੱਲਾਂਗੇ। ਮੈਂ ਵੀ ਕਿਹਾ ਸੀ ਵੀ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰੂੰਗਾ ਪਾਰਲੀਮੈਂਟ ਦੇ ਵਿੱਚ। ਮੈਂ ਇੱਕ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਹੈ ਪਾਰਲੀਮੈਂਟ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ। ਉਹਦੇ ਵਿੱਚ ਇਹ ਹੈ ਵੀ ਜੋ ਵੀ ਆਪਾਂ ਮਹਾਰਾਜ ਦੀ ਬੇਅਦਬੀ ਕਰੇ ਉਹਨੂੰ ਉਮਰ ਕੈਦ ਦੀ ਸਜ਼ਾ ਹੋਵੇ ਮਿਨੀਮਮ। ਮੈਂ ਇਹ ਬਿੱਲ ਉੱਥੇ ਪੇਸ਼ ਕਰਕੇ ਆਇਆ। ਉਹ ਦੇਖੋ ਜੇ ਮਹਾਰਾਜ ਚਾਹੂਗਾ ਤਾਂ ਜੇ ਬਿੱਲ ਦੇ ਉੱਤੇ ਮਤਲਬ ਵਿਚਾਰ ਚਰਚਾ ਹੋਵੇ।
ਨਹੀਂ, ਅਸੀਂ ਜਿਹੜੇ ਬੰਦੀ ਸਿੰਘਾਂ ਦਾ ਮਸਲਾ ਵਾ, ਬੇਅਦਬੀ ਦਾ ਮਾਮਲਾ ਵਾ, ਜਾਂ ਪੰਜਾਬ 'ਚ ਨਸ਼ਿਆਂ ਦਾ ਜੋ ਕਹਿਰ ਚੱਲ ਰਿਹਾ, ਇਹਨਾਂ ਸਾਰਿਆਂ ਜਾਂ ਕਿਸਾਨਾਂ ਨਾਲ ਜੋ ਬੇਇਨਸਾਫੀ ਹੋ ਰਹੀ ਆ, ਕੋਈ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਤੇ ਸਾਰਿਆਂ ਮਸਲਿਆਂ ਵਾਸਤੇ ਅਸੀਂ ਇੱਕ ਉੱਨੀ ਤਰੀਕ ਨੂੰ ਇੱਕ ਇਕੱਤਰਤਾ ਰੱਖੀ ਹੈ। ਉਹਦੇ 'ਚ ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਵੀ ਕਰ ਰਹੇ ਹਾਂ ਕਿ ਸਾਰੇ ਜਣੇ ਕੋਈ ਰਲ ਕੇ ਬਹਿ ਕੇ ਇਹ ਸਾਰੀਆਂ ਧਿਰਾਂ ਅਸੀਂ ਕੋਈ ਅੱਗੇ ਲਈ ਕੋਈ ਇਹੋ ਜਿਹੀ ਰਣਨੀਤੀ ਲਿਖੀਏ ਕਿ ਜੋ ਸਰਕਾਰ ਨੂੰ ਅਸੀਂ ਕੋਈ ਉਹਨਾਂ ਨੂੰ ਦਬਾਅ ਪਾ ਸਕੀਏ, ਜੋ ਇਹ ਜਿਹੜੀਆਂ ਮੰਗਾਂ ਮੰਨੀਆਂ ਜਾ ਸਕਣ।
ਕਿਸ ਤਰ੍ਹਾਂ ਦੀ ਰਣਨੀਤੀ ਬਣਾ ਰਹੇ ਹੋ ਜੀ?
ਨਹੀਂ, ਅਸੀਂ ਸਾਰਿਆਂ ਨਾਲ ਉੱਥੇ ਸਲਾਹ ਗਿਣਤੀ ਕਰਕੇ ਕੋਈ ਇਹੋ ਜਿਹਾ ਕੋਈ ਪ੍ਰੋਗਰਾਮ ਦੇਖਾਂਗੇ।
ਇਲੈਕਸ਼ਨ ਨੂੰ ਲੈ ਕੇ ਕੀ ਕਹੋਗੇ ਸਰ? ਪਾਰਟੀ, ਕਿਉਂਕਿ ਹਰ ਵਾਰੀ ਗੱਲਾਂ ਆਉਂਦੀਆਂ ਕਿ ਅਹ, ਪਿੱਛੇ ਜਿਹੇ ਵੀ ਅਹ, ਬਿਆਨ ਆਏ ਸੀਗੇ ਕਿ ਜਿਹੜੀ ਇੱਕ ਪਾਰਟੀ ਬਣਾਈ ਹੈਗੀ ਉਹ ਅਕਾਲੀ ਦਲ ਦੇ ਨਾਮ ਤੇ ਬਣਾਈ ਜਾਏਗੀ। ਕੁਛ ਇਸ ਤਰ੍ਹਾਂ ਦਾ ਹੈ ਕਿ ਫਾਈਨਲ ਹੋਇਆ ਕਿ ਪਾਰਟੀ ਬਣਾਈ ਜਾਏਗੀ ਜਾਂ ਕਿਸ ਤਰ੍ਹਾਂ?
ਨਹੀਂ, ਅਜੇ ਜੀ ਇਹ ਇਹ ਸੰਗਤਾਂ ਦੀ ਜੋ ਇਹ ਉੱਨੀ ਤਰੀਕ ਦੀ ਇਕੱਤਰਤਾ, ਉਹਦੇ 'ਚ ਜਾਂ ਉਦੋਂ ਬਾਅਦ 'ਚ ਵੀ ਫੈਸਲਾ ਲਿਆ ਜਾਊ ਕਿ ਪਾਰਟੀ ਦੀ ਲੋੜ ਹੈ ਜਾਂ ਇਹ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ, ਉਹ ਤੋਂ ਬਾਅਦ 'ਚ ਹੀ ਫਿਰ।
ਚੋਣਾਂ ਲੜਨ ਦੀ ਵੀ ਗੱਲ ਕੀਤੀ ਜਾਂਦੀ ਹੈ, ਕਿਉਂਕਿ ਅਗਰ ਡਿਬਰੂਗੜ੍ਹ ਜੇਲ੍ਹ ਦੀ ਗੱਲ ਕੀਤੀ ਜਾਵੇ ਤਾਂ ਉੱਥੋਂ ਵੀ ਜਿਹੜੇ ਬੰਦੇ ਅੰਦਰ ਹੋਰ ਹੈਗੇ ਨੇ ਸਿੰਘ ਸਾਹਿਬਾਨ, ਉਹਨਾਂ ਵੱਲੋਂ ਵੀ ਅ, ਬਿਆਨ ਦਿੱਤੇ ਜਾਂਦੇ ਆ ਕਿ ਅਸੀਂ ਵੀ ਚੋਣ ਲੜਾਂਗੇ। ਉਹਨਾਂ ਬਾਰੇ ਕੋਈ ਗੱਲ ਹੋਈ ਜੀ, ਅੱਗੇ ਕਿਹੜੇ ਕਿਹੜੇ ਚੋਣ ਲੜਨਗੇ ਜਾਂ ਕਿਸ ਤਰ੍ਹਾਂ ਦੀ ਰਣਨੀਤੀ ਹੈ ਅੱਗੇ?
ਨਹੀਂ, ਅਜੇ ਚੋਣਾਂ ਦਾ ਜਦੋਂ ਐਲਾਨ ਹੋ ਜਾਊਗਾ ਉਦੋਂ ਅਸੀਂ ਸਾਰਿਆਂ ਨਾਲ ਮਿਲ ਕੇ ਕੋਈ ਇੱਕ ਸਾਂਝਾ ਉਮੀਦਵਾਰ ਦੇਣ ਦੀ ਕੋਸ਼ਿਸ਼ ਕਰਾਂਗੇ, ਸਾਰੀਆਂ ਧਿਰਾਂ ਦਾ ਕੋਈ ਕੋਈ ਪੰਥਕ ਉਮੀਦਵਾਰ ਜਿਹੜਾ ਕੋਈ ਸਾਂਝਾ ਹੋਵੇ ਤੇ ਇੱਕ ਸੀਟ ਤੇ ਇੱਕ ਹੀ ਉਮੀਦਵਾਰ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ।
ਅ, ਬਾਈ amritpal ਜੀ ਨਾਲ ਵੀ ਤੁਹਾਡੀ ਗੱਲ ਹੁੰਦੀ ਹੋਣੀ ਹੈ ਰੂਟੀਨ ਦੇ ਵਿੱਚ, ਕੀ ਕਹਿੰਦੇ ਕੀ ਨੇ, ਮੋਟਿਵ ਕੀ ਹੈ ਅੱਗੇ, ਕਿਸ ਤਰ੍ਹਾਂ ਮਤਲਬ ਕਿ ਉਹ ਅ, ਲੋਕਾਂ ਦੇ ਫੇਵਰ 'ਚ ਜਾਣਗੇ ਸੰਸਦ ਬਣਨ ਤੋਂ ਬਾਅਦ?
ਨਹੀਂ, ਉਹ ਜੀ ਹੁਣ ਇਹ ਤੇ ਸਰਕਾਰ ਹੀ ਚਾਹੂਗੀ ਤੇ ਲੋਕਾਂ ਦੇ ਉਹ ਵਿੱਚ ਆ ਸਕਦੇ ਆ ਜਾਂ ਫੇਵਰ 'ਚ। ਬਾਕੀ ਉਹ ਉੱਥੇ ਬੈਠ ਕੇ ਵੀ ਜੋ ਕੁਛ ਉਹਨਾਂ ਦੇ ਕੱਲ੍ਹ ਗਏ ਉਹਨਾਂ ਦੇ ਚਾਚਾ ਜੀ ਮਿਲਣ ਵਾਸਤੇ, ਕੁਛ ਜਿਹੜੀਆਂ ਕੁਛ ਸਰਕਾਰ ਨੂੰ ਕੋਈ ਲੈਟਰ ਲੂਟਰ ਲਿਖ ਕੇ ਉਹਨਾਂ ਨੇ ਆਪਣੇ ਵੱਲੋਂ ਜੋ ਕੁਛ ਹਲਕੇ ਦੀਆਂ ਮੰਗਾਂ ਹੋਣਗੀਆਂ ਜਾਂ ਕੋਈ ਚੀਜ਼ਾਂ ਜਿਹੜੀਆਂ ਜ਼ਰੂਰੀ ਆ ਉਹ ਕਰਨ।
ਕਿਸ ਤਰ੍ਹਾਂ ਦੀਆਂ ਮੰਗਾਂ ਸਰ, ਥੋੜ੍ਹਾ ਜਿਹਾ ਅ, ਦੱਸੋਗੇ ਕਿ
ਨਹੀਂ, ਅਜੇ ਤੇ ਜਿਹੜੇ ਕੁਛ ਉਹਨਾਂ ਦੇ ਅਧਿਕਾਰ ਆ, ਉਹਨਾਂ ਨੂੰ ਜੋ ਪ੍ਰਸ਼ਾਸਨ ਨਾਲ ਕਮਿਊਨੀਕੇਸ਼ਨ ਆ ਜਾਂ ਆਮ ਸੰਗਤਾਂ ਨਾਲ, ਉਹਦੇ 'ਚ ਅਗਰ ਜੇਲ੍ਹ 'ਚ ਬੈਠਿਆਂ ਵੀ ਕੋਈ ਨਾ ਕੋਈ ਉਹਨਾਂ ਕੋਲ ਹੋਵੇ ਤੇ ਉਹ ਲੋਕਾਂ ਦੀ ਗੱਲ ਸੁਣ ਸਕਣ, ਉਹ ਗੱਲ ਨੂੰ ਪ੍ਰਸ਼ਾਸਨ ਤੱਕ ਪਹੁੰਚਾ ਸਕਣ।
ਕੋਈ ਹੈ ਕਿ ਅ, ਅਪੀਲ ਅੱਗੇ ਵੀ ਕਰ ਰਹੇ ਹੋ ਤੁਸੀਂ ਕਿ ਅ, ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਵੀ ਗੱਲ ਕਰ ਰਹੇ ਹੋ ਤੁਸੀਂ?
ਨਹੀਂ, ਅਸੀਂ ਤੇ ਸਮੂਹ ਬੰਦੀ ਸਿੰਘਾਂ ਦੀ ਰਿਹਾਈ ਵੀ ਉਹਨਾਂ ਨੂੰ ਜਾਂ ਇਹਨਾਂ ਨੂੰ ਛੱਡਿਆ ਜਾਣਾ ਚਾਹੀਦਾ ਸੀ। ਜੇ ਲੋਕਤੰਤਰ ਦੀ ਜਿਹੜੀ ਇੱਕ ਵੱਡੀ ਬਹੁਮਤ ਨਾਲ ਇਹ ਪੰਜਾਬ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਪੰਜਾਬ ਤੋਂ ਸਭ ਤੋਂ ਵੱਡੇ ਮਾਰਜਨ ਨਾਲ ਜਿਤਾਇਆ, ਤੇ ਇਸ ਕਰਕੇ ਸਰਕਾਰਾਂ ਨੂੰ ਆਪਣੀਆਂ ਇਹ ਜਿਹੜੀ ਨਾਕਾਮੀਆਂ ਜਿਹੜੀਆਂ ਉਹਨਾਂ ਨੂੰ ਉਹਦੇ 'ਚ ਧਿਆਨ ਮਾਰਦੇ ਤੇ ਮੇਰਾ ਖਿਆਲ ਉਹਨਾਂ ਨੂੰ ਉਦੋਂ ਉਦੋਂ ਹੀ ਛੱਡਿਆ ਜਾਣਾ ਚਾਹੀਦਾ। ਜਿੱਦਾਂ ਇਹਨਾਂ ਨੇ ਕਿਹਾ ਕਿ ਉਹ ਆਪਣਾ ਨਹੀਂ ਦੇਖਦੇ ਕਿ ਸਾਡੀਆਂ ਗਲਤੀਆਂ ਨਾਲ ਦੂਜੇ ਪਾਸੇ ਲੋਕ ਜਾ ਰਹੇ, ਸਾਡੇ ਜ਼ੁਲਮ ਨਾਲ ਜਾਂ ਸਾਡੇ ਨਸ਼ਿਆਂ 'ਤੇ ਅਸੀਂ ਨਹੀਂ ਰੋਕ ਸਕੇ ਜਾਂ ਕੋਈ ਹੋਰ ਬੇਅਦਬੀ ਦਾ ਇਨਸਾਫ ਨਹੀਂ ਦੇ ਸਕੇ, ਤੇ ਇਹ ਚੀਜ਼ ਹੈ ਕਿ ਵੋਟਾਂ ਪਾਉਣ ਵਾਲਿਆਂ 'ਤੇ ਜਾਂ ਵੋਟਾਂ ਪਾਉਣ ਵਾਲਿਆਂ 'ਤੇ ਗੁੱਸਾ ਕੱਢ ਰਹੇ ਜੀ।
ਅ, ਕੀ ਸਮਝਦੇ ਹੋ ਕਿ ਅ, ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਹੈ ਤੇ ਅੰਦਰ ਰਹਿ ਕੇ ਲੋਕਾਂ ਦੇ ਹਿੱਤ ਵਿੱਚ ਕੰਮ ਕਰ ਪੈਣਗੇ?
ਨਹੀਂ, ਲੋਕਾਂ ਨੇ ਤੇ ਇਸੇ ਕਰਕੇ ਫਤਵਾ ਦਿੱਤਾ ਸੀ ਕਿ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਤੇ ਉਹ ਜਿਹੜੀ ਨਸ਼ਿਆਂ ਦੇ ਖਿਲਾਫ ਪਹਿਲਾਂ ਲੜਾਈ ਲੜ ਰਹੇ ਸੀ ਤੇ ਉਹ ਲੜਾਈ ਲੜਨ ਤੇ ਕਿਉਂ ਨਸ਼ਿਆਂ ਦਾ ਬਹੁਤ ਵੱਡਾ ਕਹਿਰ ਚੱਲ ਰਿਹਾ ਪੰਜਾਬ 'ਚ। ਤੇ ਬਾਕੀ ਇਹ ਹੁਣ ਸਰਕਾਰ ਦੀ ਢੀਠਤਾ ਹੀ ਹੈ ਕਿ ਨਸ਼ਾ ਪੰਜਾਬ 'ਚੋਂ ਬੰਦ ਨਹੀਂ ਕਰਨਾ ਚਾਹ ਰਹੇ, ਕਿ ਜੋ ਨਸ਼ੇ ਦੇ ਖਿਲਾਫ ਲੜ ਸਕਦੇ ਉਹਨਾਂ ਨੂੰ ਅੰਦਰ ਦੇ ਕੇ ਰੱਖਿਆ।
ਹੁਣ ਕੀ ਸਮਝਦੇ ਹੋ ਕਿ ਇਹ ਨਵਾਂ ਇੱਕ ਫਰਮਾਨ ਹੋਇਆ ਕਿ ਹੁਣ ਜਿਹੜਾ ਅਗਰ ਨਸ਼ੇ ਵਾਲਾ ਕੋਈ ਵੱਡਾ ਪੈਡਲਰ ਹੈ, ਉਹਨੂੰ ਪੰਜਾਬ ਤੋਂ ਬਾਹਰ ਦੀਆਂ ਜੇਲ੍ਹਾਂ ਦੇ ਵਿੱਚ ਰੱਖਿਆ ਜਾਏਗਾ?
ਨਹੀਂ, ਚਲੋ ਮੇਰੇ ਖਿਆਲ ਚੰਗੀ ਗੱਲ ਹੈ ਜੇ ਅਗਰ ਕੋਈ ਇੱਦਾਂ ਦੀ ਗੱਲ ਹੋ ਰਹੀ ਹੈ ਤੇ ਠੀਕ ਹੈ ਕਿ ਨਸ਼ਾ ਤੇ ਅਸੀਂ ਕਹਿੰਦੇ ਕਿ ਇਹ ਬਹੁਤ ਉੱਤੇ ਬਹੁਤ ਵੱਡਾ ਕੰਮ ਕਰਨ ਦੀ ਲੋੜ, ਇੱਕ ਅੱਧਾ ਬੰਦੇ ਫੜਿਆ ਗੱਲ ਨਹੀਂ ਚੱਲਣ ਵਾਲੀ। ਇਹਦੇ 'ਚ ਬਹੁਤ ਵੱਡੀ ਸਰਕਾਰ ਨੂੰ ਆਪਣੀ ਜਿਹੜੀ ਹੈ ਨਾ ਦਿਨ ਰਾਤ ਇੱਕ ਕਰਕੇ ਲੱਗਣਗੇ ਤੇ ਫਿਰ ਭਾਵੇਂ ਕਿਤੇ ਥੋੜ੍ਹਾ ਬਹੁਤਾ, ਨਹੀਂ ਤੇ ਹੁਣ ਤੇ ਨਸ਼ਾ ਜਿਹੜਾ ਕੋਈ ਰਿਪੋਰਟ ਕਰਨ ਵਾਲੇ ਉੱਪਰ ਹੀ ਪਰਚਾ ਹੁੰਦਾ, ਰੋ ਉਹ ਜਿਹੜੇ ਨਸ਼ੇ ਵਾਲੇ ਉਹਨਾਂ ਨੂੰ ਤੇ ਕੋਈ ਇਹੋ ਜਿਹੀ ਚੀਜ਼ ਉਹਨਾਂ 'ਤੇ ਕੋਈ ਸਜ਼ਾ ਨਹੀਂ ਦਿੱਤੀ ਜਾ ਰਹੀ ਜਾਂ ਕੁਛ ਨਹੀਂ ਹੋ ਰਿਹਾ। ਉਹ ਲੋਕੀ ਲੋਕੀ ਫੜਾ ਕੇ ਆਉਂਦੇ ਆ ਤੇ ਉਹ ਪਹਿਲਾਂ ਫਿਰ ਆ ਜਾਂਦੇ ਵਾਪਸ।
ਤੁਸੀਂ ਇਸ ਗੱਲ ਨੂੰ ਕਿਵੇਂ ਦੇਖਦੇ ਹੋ, ਸਰਕਾਰ ਬਣਨ ਤੋਂ ਪਹਿਲਾਂ ਜਿਹੜੇ ਕਿ ਲੋਕ ਕਹਿੰਦੇ ਸੀਗੇ ਵੀ ਤਿੰਨ ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ, ਅੱਜ ਢਾਈ ਸਾਲ ਹੋ ਚੁੱਕੇ ਨੇ, ਨਸ਼ਾ ਖਤਮ ਨਹੀਂ ਹੋ ਰਿਹਾ, ਕੀ ਕਹੋਗੇ ਇਹਦੇ?
ਮੇਰੇ ਖਿਆਲ ਹੈ ਕਿ ਸਰਕਾਰਾਂ ਦੀ ਨਾਲ ਮਿਲੀ ਭੁਗਤ ਹੈ, ਇਹ ਸਰਕਾਰਾਂ ਨਾਲ ਸਹਿਮਤੀ ਨਾਲ ਹੀ ਸਾਰਾ ਕੁਛ ਮੇਰੇ ਖਿਆਲ ਚੱਲ ਰਿਹਾ। ਸਰਕਾਰ ਦੀ ਕੋਈ ਨੀਤ ਹੀ ਨਹੀਂ ਨਸ਼ਾ ਬੰਦ ਕਰਨ ਦੀ।
ਅ, ਅੰਮ੍ਰਿਤਪਾਲ ਦੇ ਤੁਹਾਡੇ ਬੇਟੇ ਨੂੰ ਵੀ ਅਰੈਸਟ ਕੀਤਾ ਗਿਆ ਸੀ ਪੁਲਿਸ ਵੱਲੋਂ, ਕੀ ਕਹੋਗੇ ਕਿ ਕੀ ਲੱਗ ਰਿਹਾ ਉਹਦੇ ਵਿੱਚ ਜੀ?
ਉਹਦੇ ਪਿੱਛੇ ਇਹੋ ਹੀ ਹੈ ਕਿ ਅਸੀਂ ਉਹਨਾਂ ਦੇ ਖਿਲਾਫ ਜੋ ਲੜਾਈ ਲੜ ਰਹੇ ਹਾਂ ਉਹਨੂੰ ਕਿਸ ਤਰੀਕੇ ਨਾਲ ਰੋਕਿਆ ਜਾਵੇ, ਸਾਨੂੰ ਘਰ ਬਿਠਾਇਆ ਜਾਵੇ ਜਾਂ ਸਾਨੂੰ ਜੇਲ੍ਹ 'ਚ ਸੁੱਟਿਆ ਜਾਵੇ, ਇਹ ਇਹੋ ਹੀ ਉਹਨਾਂ ਦੀ।
ਇੱਕ ਪਿਛਲੇ ਦਿਨੀ ਖਰੜ ਜੇਲ੍ਹ ਦੇ ਵਿੱਚ ਖੁਲਾਸਾ ਹੋਇਆ ਵੀ ਉੱਥੇ ਗੈਂਗਸਟਰ ਦਾ ਇੰਟਰਵਿਊ ਹੋਇਆ ਸੀਗਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਜੀ ਦੇਖੋ ਕਿ ਸਰਕਾਰ ਦੀ ਕਿੱਡੀ ਢੀਠਤਾਈ ਹੈ। ਕਿੰਨਾ ਚਿਰ ਉਹ ਕਹਿੰਦੇ ਰਹੇ ਕਿ ਇੱਥੇ ਹੋਈ ਨਹੀਂ ਇੰਟਰਵਿਊ, ਇੱਥੇ ਇਹ ਨਹੀਂ ਹੋਇਆ, ਤੇ ਇੱਥੇ ਦੇਖ ਦੇਖ ਲਓ ਵੀ ਕੀ ਹੋ ਰਿਹਾ ਫਿਰ। ਇਹ ਇਹ ਇਹੋ ਜਿਹੇ ਜੇ ਕਾਰਨਾਮੇ ਹੋ ਰਹੇ ਆ ਤੇ ਇਹ ਇਹ ਸਰਕਾਰ ਕਿੱਥੇ ਆ? ਸਰਕਾਰ ਦੀ ਕੀ ਜ਼ਿੰਮੇਵਾਰੀ ਹੈ ਫਿਰ?
ਨਹੀਂ, ਹੁੰਗਾਰਾ ਤਾਂ ਬਹੁਤ ਚੰਗਾ ਹੈ ਜੀ ਲੋਕਾਂ ਦਾ, ਤੇ ਅਸਲ ਗੱਲ ਸੰਗਤ ਚਾਹੁੰਦੀ ਵੀ ਹੈ ਇਹ ਬਈ ਬੰਦੀ ਸਿੰਘ ਰਿਹਾ ਕੀਤੇ ਜਾਣ, ਕਿਉਂਕਿ ਕਈਆਂ ਦੀ ਤਾਂ ਸਜ਼ਾ ਪੂਰੀਆਂ ਹੋ ਚੁੱਕੀਆਂ ਹੈ, ਬਹੁਤ ਹੈ, ਤੇ ਕਈ ਜਿਵੇਂ ਅੰਮ੍ਰਿਤਪਾਲ ਦੇ ਹੈ ਜਾਂ ਉਹਨਾਂ ਦੇ ਨਾਲ ਦੇ ਚਾਲੀ ਸਿੰਘ ਤਾਂ ਪੰਜਾਬ ਦੇ ਵਿੱਚ ਹੀ ਹੈ। ਇਹ ਘੱਟੋ ਘੱਟ ਇਸਕੇ ਅੰਮ੍ਰਿਤਪਾਲ ਬਾਈ ਜੀ ਦੇ ਨਾਲ ਸੱਠ ਸੱਤਰ ਜਣੇ ਅੰਦਰ ਹੈ, ਤੇ ਇਹਨਾਂ ਕੋਲੋਂ ਬਰਾਮਦ ਕੁਝ ਨਹੀਂ ਹੋਇਆ ਹੋਇਆ ਹੈ, ਸਿਰਫ ਇੱਕ ਮਤਲਬ ਸਿੱਖ ਹੋਣ ਦੀ ਸਜ਼ਾ ਮਿਲਦੀ ਪਈ ਹੈ। ਇਹ
ਪਿਛਲੇ ਦਿਨ ਜਿਹੜੇ ਗੈਂਗਸਟਰ ਦੇ ਖਿਲਾਫ ਕਹਿ ਰਹੇ ਵੀ ਉੱਥੇ ਪੰਜਾਬ ਦੇ ਵਿੱਚ ਇੰਟਰਵਿਊ ਨਹੀਂ ਹੋਇਆ, ਸਰਕਾਰ ਨੇ ਬਿਆਨ ਦਿੱਤਾ ਸੀਗਾ, ਪਰ ਹੁਣ ਜਿਹੜਾ ਖੁਲਾਸਾ ਹੋਇਆ ਐਸ I T ਵੱਲੋਂ ਖਰੜ ਜੇਲ੍ਹ ਦੇ ਵਿੱਚ ਹੋਇਆ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਪਹਿਲਾਂ ਵੀ ਇਹ ਰੌਲੇ ਪੈਂਦੇ ਰਹੇ ਆ ਜੀ। ਇੱਕ ਪਹਿਲਾਂ ਵੀ ਰੌਲਾ ਪਿਆ ਸੀ ਗੈਂਗਸਟਰ ਦਾ ਬਈ ਇੰਟਰਵਿਊ ਹੋਇਆ ਇੱਕ, ਹੁਣ ਇਹ ਸਰਕਾਰਾਂ ਹੀ ਗੈਂਗਸਟਰਾਂ ਨਾਲ ਮਿਲੀਆਂ ਹੋਈਆਂ ਹੈ ਜੀ, ਹੁਣ ਕੀ ਕਰੋਗੇ ਤੁਸੀਂ?
Sarbjit ਜੀ, ਕਾਫੀ ਵੱਡਾ ਫਤਵਾ ਮਿਲਿਆ ਤੁਹਾਨੂੰ ਵੀ ਫਰੀਦਕੋਟ ਹਲਕੇ ਤੋਂ, ਤੇ ਕਿਸ ਤਰ੍ਹਾਂ ਦੇ ਮੁੱਦੇ ਲੈ ਕੇ ਤੁਸੀਂ ਜਾ ਰਹੇ ਹੋ? ਕਿਉਂਕਿ ਕਈ ਵਾਰ ਅ, ਵਿਰੋਧੀ ਪਾਰਟੀਆਂ ਦੇ ਬਿਆਨ ਵੀ ਆਏ ਆ ਕਿ ਹਜੇ ਤਾਈਂ ਤੁਸੀਂ ਕੋਈ ਮੁੱਦਾ ਨਹੀਂ ਰੱਖਿਆ।
ਨਹੀਂ, ਮੁੱਦਾ ਤਾਂ ਮੈਂ ਜੀ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕਰਕੇ ਆਇਆ। ਇਹਨਾਂ ਨੇ ਮੈਨੂੰ ਬੋਲਣ ਦਾ ਟਾਈਮ ਨਹੀਂ ਦਿੱਤਾ। ਮੈਂ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਕਿ ਜਿਹੜਾ ਵੀ ਹੁਣ ਬੇਅਦਬੀ ਦੀ ਇਸ ਤੇ ਕਾਨੂੰਨ ਬਣੇ, ਮਤਲਬ ਬਈ ਜਿਹੜਾ ਬੇਅਦਬੀ ਕਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਹਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ। ਮੈਂ ਪ੍ਰਾਈਵੇਟ ਮੈਂਬਰ ਬਿੱਲ ਲਾ ਕੇ ਆਇਆ ਹੁਣ ਪ੍ਰੋਪਰ, ਤੇ ਆ ਜਿਹੜਾ ਹੁਣ ਅਪਕਮਿੰਗ ਸੈਸ਼ਨ ਦੇ ਵਿੱਚ ਉਸ ਤੇ ਚਰਚਾ ਹੋ ਸਕਦੀ ਹੈ।
ਐਸਜੀਪੀਸੀ ਚੋਣਾਂ ਨੂੰ ਲੈ ਕੇ ਸਰ ਕੀ ਕਹੋਗੇ, ਕਿਸ ਤਰ੍ਹਾਂ ਦੀ ਤਿਆਰੀ
ਮੈਂ ਤਾਂ ਇਹ ਕਹਿੰਦਾ ਜੀ ਵੀ ਵੱਧ ਤੋਂ ਵੱਧ ਵੋਟਾਂ ਬਣਵਾਓ ਐਸਜੀਪੀਸੀ ਦੀਆਂ।
ਸਾਡੇ
ਹਾਂ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਐਮਪੀ ਭਾਈ sarbjit singh khalsa ਨੇ ਜੋ ਖਾਲਿਸਤਾਨ ਨੂੰ ਲੈ ਕੇ ਆਪਣਾ ਬਿਆਨ ਦਿੱਤਾ ਹੈ, ਨਾਲ ਹੀ ਦੋਸਤੋ ਜੋ ਬੰਦੀ ਸਿੰਘਾਂ ਨੂੰ ਲੈ ਕੇ, ਭਾਈ amritpal singh ਦੀ ਰਿਹਾਈ ਨੂੰ ਲੈ ਕੇ ਅਤੇ ਸਿੱਖ ਕੌਮ ਦੇ ਮਸਲਿਆਂ ਨੂੰ ਲੈ ਕੇ ਭਾਈ sarbjit singh khalsa ਅਤੇ ਭਾਈ amritpal singh ਦੇ ਪਿਤਾ ਤਰਸੇਮ ਸਿੰਘ ਅਤੇ ਸਿੰਘਾਂ ਵੱਲੋਂ ਜੋ ਵੀ ਵਿਚਾਰ ਰੱਖੇ ਗਏ ਨੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।